ਮਾਪਿਆਂ ਦਾ ਖਰਚਾ ਗਿਣਾਉਣ ਤੋਂ ਪਹਿਲਾਂ ਇੰਨਾ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਜਿੱਥੇ ਵੀ ਅੱਜ ਅਸੀਂ ਕਮਾਉਣ ਦੇ ਯੋਗ ਬਣੇ ਹੋਏ ਹਾਂ ਜਾਂ ਜੋ ਕੁਛ ਸਾਡੇ ਕੋਲ ਹੈ, ਉਹਦੇ ਵਿੱਚ ਮਾਪਿਆਂ ਦਾ ਯੋਗਦਾਨ ਬਹੁਤ ਵੱਡਾ ਹੈ। ਮਾਪੇ ਜਦੋਂ ਓਲਡ ਏਜ ਵਿੱਚ ਆ ਜਾਂਦੇ ਨੇ ਤੇ ਕੁਦਰਤੀ ਹੈ ਕਿ ਉਹਨਾਂ ਦੀਆਂ ਬਿਮਾਰੀਆਂ ਜੋ ਬੁਢਾਪੇ ਦੇ ਨਾਲ ਕੁਦਰਤੀ ਤੌਰ 'ਤੇ ਆਉਂਦੀਆਂ ਨੇ, ਉਹ ਵੱਧ ਜਾਂਦੀਆਂ ਨੇ ਔਰ ਉਹਨਾਂ ਦੇ ਬਿਮਾਰੀ ਦਾ ਜਿਹੜਾ ਖਰਚਾ ਹੈ, ਉਹ ਵੀ ਵੱਧ ਜਾਂਦਾ। ਪਰ ਇਵੇਂ ਹੀ ਜਦੋਂ ਬੱਚੇ ਛੋਟੇ ਹੁੰਦੇ ਨੇ ਤੇ ਉਹਨਾਂ ਦੇ ਖਰਚੇ ਬਿਮਾਰੀਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ, ਉਹ ਵੀ ਬਹੁਤ ਜ਼ਿਆਦਾ ਹੁੰਦੇ ਨੇ, ਉਹ ਕੋਈ ਘੱਟ ਨਹੀਂ ਹੁੰਦੇ। ਫਰਕ ਸਿਰਫ ਇੰਨਾ ਹੈ ਕਿ ਮਾਂ-ਬਾਪ ਆਪਣੇ ਬੱਚਿਆਂ 'ਤੇ ਖਰਚਾ ਜਿਹੜਾ ਹੈ, ਉਹ ਖੁਸ਼ੀ-ਖੁਸ਼ੀ ਕਰਦੇ ਨੇ, ਔਖੇ ਹੋਣ ਸੌਖੇ ਹੋਣ, ਉਹ ਕਰ ਦਿੰਦੇ ਨੇ। ਪਰ ਔਲਾਦ ਜਿਹੜੀ ਹੈ, ਉਹ ਮਾਪਿਆਂ ਦਾ ਖਰਚਾ ਜਿਹੜਾ ਹੈ, ਉਹ ਗਿਣਾਉਂਦੀ ਵੀ ਹੈ, ਬੋਝ ਵੀ ਸਮਝਦੀ ਹੈ, ਸੁਣਾਉਂਦੀ ਵੀ ਹੈ ਔਰ ਅਪਸ਼ਬਦ ਵੀ ਬੋਲਦੀ ਹੈ। ਇਹ ਬਹੁਤ ਕੁਛ ਅਸੀਂ ਦੇਖ ਰਹੇ ਹਾਂ। ਜੇ ਸ਼ੋਰਟ ਮੂਵੀਜ਼ ਆ ਰਹੀਆਂ ਨੇ, ਛੋਟੇ ਛੋਟੀਆਂ ਕਲਿੱਪਸ ਆ ਰਹੀਆਂ ਨੇ, ਤਾਂ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ, ਕਿਉਂਕਿ ਸਮਾਜ ਵਿੱਚੋਂ ਹੀ ਲੈ ਕੇ ਕੋਈ ਲਿਖਦਾ ਹੈ ਜਾਂ ਸਮਾਜ ਵਿੱਚੋਂ ਲੈ ਕੇ ਹੀ ਕੋਈ ਵੀਡੀਓ ਬਣਾਉਂਦਾ ਹੈ। ਇਸ ਕਰਕੇ ਜਦੋਂ ਮਾਂ-ਬਾਪ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਤੁਹਾਡੇ ਕੋਲ ਕੁਛ ਹੁੰਦਾ ਹੈ, ਉਹ ਸਾਰਾ ਕੁਛ ਬੱਚਿਆਂ ਨੂੰ ਨਾ ਦਿਓ ਔਰ ਆਪਣੀ ਬਿਮਾਰੀ ਔਰ ਆਪਣੀਆਂ ਜ਼ਰੂਰਤਾਂ ਦਾ ਪੈਸਾ ਜ਼ਰੂਰ ਰੱਖੋ। ਔਰ ਬੱਚਿਆਂ ਨੂੰ ਇਹ ਸਮਝਣਾ ਚਾਹੀਦਾ, ਇਹਨਾਂ ਪੇਰੈਂਟਸ ਨੂੰ ਸੰਭਾਲਣਾ ਉਹਨਾਂ ਦੀ ਡਿਊਟੀ ਹੈ।